Jaswinder Singh Bitta ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਦੇਸ਼ ਦੀ ਰਾਜਧਾਨੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜਿਹੜੇ ਈਡੀ ਦੀ ਹਿਰਾਸਤ ਵਿੱਚ ਨੇ ਔਰ ਅਠਾਈ ਮਾਰਚ ਤੱਕ ਉਹ ਈਡੀ ਦੀ ਹਿਰਾਸਤ ਵਿੱਚ ਰਹਿਣਗੇ। ਇਸੇ ਦੌਰਾਨ ਈਡੀ ਵੱਲੋਂ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਸਕਦੀਆਂ ਔਰ ਰਿਮਾਂਡ ਦੌਰਾਨ ਉਹਨਾਂ ਦੀ ਸਿਹਤ ਸੰਬੰਧੀ ਜ਼ਰੂਰਤਾਂ ਦਾ ਵੀ ਖਿਆਲ ਰੱਖਿਆ ਜਾਏਗਾ। ਅਠਾਈ ਮਾਰਚ ਤੱਕ ਈਡੀ ਦੇ ਰਿਮਾਂਡ ਤੇ ਰਹਿਣਗੇ ਅਰਵਿੰਦ ਕੇਜਰੀਵਾਲ। ਅੱਜ ਵੀ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਘਰ ਹੈ, ਉਹ ਘਿਰਾਓ ਕਰਨ ਜਾ ਰਹੀ ਹੈ। ਇਸੇ ਸੰਦਰਭ ਦੇ ਵਿੱਚ ਬੀਜੇਪੀ ਵੱਲੋਂ ਵੀ ਅੱਜ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜਾ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ, ਉਹਨਾਂ ਦੀ ਇੱਕ ਪੋਲ ਖੋਲ ਰੈਲੀ ਜਿਹੜੀ ਹੈ ਵੱਖ-ਵੱਖ ਥਾਵਾਂ ਤੇ ਕੀਤੀ ਜਾਣੀ ਹੈ। ਇਸੇ ਤਰ੍ਹਾਂ ਹੀ ਇਕੱਤੀ ਮਾਰਚ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਆਈਐਨਡੀਆਈ ਦੀਆਂ ਜਿਹੜੀਆਂ ਸਾਰੀਆਂ ਪਾਰਟੀਆਂ ਨੇ, ਸਮਾਜਵਾਦੀ ਪਾਰਟੀ, ਕਾਂਗਰਸ, ਆਮ ਆਦਮੀ ਪਾਰਟੀ, ਇੱਕ ਵੱਡੀ ਰੈਲੀ ਕਰ ਰਹੀ ਹੈ, ਜਿਹਦੇ 'ਚ ਦਿੱਲੀ ਦੇ ਵਿੱਚ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨੀ ਕੈਬਨਿਟ ਮੰਤਰੀਆਂ ਨਾਲ ਔਰ ਪੰਜਾਬ ਵਿਧਾਨ ਸਭਾ ਦੇ ਸਪੀਕਰ ਨਾਲ ਮੀਟਿੰਗ ਕੀਤੀ ਤੇ ਸਾਰੇ ਹਲਕਾ ਵਾਈਜ਼ ਇਸ ਤਰ੍ਹਾਂ ਦਾ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਸਹਿਯੋਗੀ ਜਥੇਬੰਦੀਆਂ ਜਿਹੜੀਆਂ ਆਈਐਨਡੀਆਈਏ ਬਲਾਕ ਦਾ ਹਿੱਸੇਦਾਰ ਨੇ, ਉਹਨਾਂ ਵੱਲੋਂ ਇਕੱਤੀ ਮਾਰਚ ਨੂੰ ਜਿਹੜੀ ਰੈਲੀ ਕੀਤੀ ਜਾਣੀ ਹੈ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਦੇ ਵਿੱਚ, ਜਿੱਥੋਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਉੱਥੇ ਇੱਕ ਵੱਡੀ ਰੈਲੀ ਕੀਤੀ ਜਾਵੇ, ਉਹਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਦਿੱਲੀ ਦੇ ਵਿੱਚ ਸੰਦੀਪ ਪਾਠਕ, ਜਿਹੜੇ ਪਾਰਟੀ ਦੇ ਜਥੇਬੰਦਕ ਢਾਂਚੇ ਨੂੰ ਦੇਖਦੇ ਨੇ, ਉਹਨਾਂ ਨੇ ਸਾਫ਼ ਤੌਰ ਤੇ ਆਖਿਆ ਕਿ ਦਿੱਲੀ ਦੇ ਵਿੱਚ ਸਤਾਹਠ ਵਿਧਾਨ ਸਭਾ ਹਲਕੇ ਜਿੱਥੋਂ ਚੋਣਾਂ ਜਿੱਤੇ ਆਮ ਆਦਮੀ ਪਾਰਟੀ, ਉੱਥੋਂ ਦੇ ਵਿਧਾਇਕ, ਮੰਤਰੀ, ਕੌਂਸਲਰ ਤੇ ਹੋਰ ਅਹੁਦੇਦਾਰ ਜਿਹੜੇ ਘੱਟੋ ਘੱਟ ਤਿੰਨ ਸੌ ਵਿਅਕਤੀ ਉਸ ਰੈਲੀ ਦੇ ਵਿੱਚ ਲੈ ਕੇ ਜਾਣ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚੋਂ ਵੀ ਇੱਕ ਹਲਕੇ ਦੇ ਵਿੱਚੋਂ ਤਿੰਨ ਸੌ ਤੋਂ ਵੱਧ ਜਿਹੜੀਆਂ ਲੋਕਾਂ ਦੀ ਸ਼ਮੂਲੀਅਤ ਹੈ, ਉਹ ਕਰਾਏ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਬਾਨਵੇਂ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਚੋਣ ਲੜੀ ਸੀ ਤੇ ਇਹਦੇ ਨਾਲ ਹੀ ਜਿਹੜੇ ਮੰਤਰੀ ਹੈ, ਉਹਨਾਂ ਨੂੰ ਵੱਖਰਾ ਕੋਟਾ ਦਿੱਤਾ ਜਾ ਰਿਹਾ ਹੈ। ਹੁਣ ਦੇਖਣਾ ਹੋਏਗਾ ਕਿ ਦਿੱਲੀ ਦੇ ਵਿੱਚ ਇਕੱਤੀ ਮਾਰਚ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਕਿੰਨਾ ਕੁ ਜਿਹੜਾ ਇਕੱਠ ਹੈ, ਉਹ ਆਮ ਆਦਮੀ ਪਾਰਟੀ ਆਪਣੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਕਰਦੀ ਹੈ। ਇਸੇ ਸੰਬੰਧੀ ਐਕਸਾਈਜ਼ ਨੀਤੀ ਦੇ ਵਿੱਚ ਜਿਹੜਾ ਕਥਿਤ ਘੁਟਾਲਾ ਹੋਇਆ, ਉਹਦੇ ਨਾਲ ਜੁੜੇ ਮਨੀ ਲੈਂਡਰਿੰਗ ਮਾਮਲੇ ਦੇ ਵਿੱਚ ਗ੍ਰਿਫਤਾਰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਠਾਈ ਮਾਰਚ ਤੱਕ ਹੁਣ ਈਡੀ ਦੀ ਹਿਰਾਸਤ ਵਿੱਚ ਨੇ। ਇਸੇ ਦੌਰਾਨ ਉਹਨਾਂ ਨੂੰ ਹੋਰ ਜਿਹੜੀਆਂ ਚੀਜ਼ਾਂ, ਸਹੂਲਤਾਂ ਜਿਹੜੀਆਂ ਮਿਲਣੀਆਂ ਤਾਂ ਜੋ ਉਹਨਾਂ ਦੀ ਸਿਹਤ ਜਿਹੜੀ ਆ ਠੀਕ ਰਵੇ। ਹਫ਼ਤੇ ਭਰ ਦੀ ਹਿਰਾਸਤ ਦੇ ਬਾਅਦ ਅਰਵਿੰਦ ਕੇਜਰੀਵਾਲ ਦੇ ਦਿਨ ਲਈ ਜਿਹੜਾ ਚੌਵੀ ਘੰਟਿਆਂ ਦੇ ਵਿੱਚੋਂ ਇੱਕ ਘੰਟਾ ਐਸਾ ਰੱਖਿਆ ਗਿਆ ਹੈ ਜਿੱਥੇ ਉਹਨਾਂ ਦੀ ਪਤਨੀ, ਉਹਨਾਂ ਦਾ ਪਰਿਵਾਰਕ ਮੈਂਬਰ ਤੇ ਵਕੀਲਾਂ ਦੇ ਨਾਲ ਉਹ ਮਿਲ ਸਕਣਗੇ। ਇਸ ਤਰ੍ਹਾਂ ਇਹਨਾਂ ਨੇ ਅੱਧਾ ਅੱਧਾ ਘੰਟਾ ਇਹ ਵੰਡਿਆ, ਅੱਧਾ ਘੰਟਾ ਪਰਿਵਾਰ ਮਿਲੇਗਾ ਤੇ ਅੱਧਾ ਘੰਟਾ ਵਕੀਲ ਮਿਲਣਗੇ।
ਸੋ ਸਪੈਸ਼ਲ ਜੱਜ ਪੀਸੀ ਐਕਟ ਕਾਵੇਰੀ ਬਵੇਜਾ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਰਾਸ਼ਟਰੀ ਕਨਵੀਨਰ ਹੈ, ਉਹਨਾਂ ਨੂੰ ਜਦੋਂ ਸ਼ੁੱਕਰਵਾਰ ਨੂੰ ਈਡੀ ਦੀ ਰਿਮਾਂਡ ਤੇ ਭੇਜਿਆ ਤੇ ਇਸ ਬਾਰੇ ਉਹਨਾਂ ਨੇ ਇੱਕ ਡਾਇਰੈਕਸ਼ਨ ਵੀ ਜਾਰੀ ਕੀਤੀ ਹੈ ਔਰ ਉਹਦੇ ਵਿੱਚ ਇਹ ਲਿਖਿਆ ਹੈ ਕਿ ਰਿਮਾਂਡ ਦੇ ਮੁਤਾਬਕ ਅਰਵਿੰਦ ਕੇਜਰੀਵਾਲ ਤੋਂ ਜਿੱਥੇ ਵੀ ਪੁੱਛਗਿੱਛ ਕੀਤੀ ਜਾਵੇ, ਉਹ ਜਗ੍ਹਾ ਸੀਸੀਟੀਵੀ ਕੈਮਰੇ ਦੇ ਨਾਲ ਕਵਰ ਹੋਣੀ ਚਾਹੀਦੀ ਹੈ, ਯਾਨੀ ਪੂਰੀ ਪੁੱਛਗਿੱਛ ਦੀ ਸੀਸੀਟੀਵੀ ਕਵਰੇਜ ਹੋਏਗੀ ਤੇ ਪੁੱਛਗਿੱਛ ਨਾਲ ਜੁੜਿਆ ਜਿਹੜਾ ਸੀਸੀਟੀਵੀ ਫੁਟੇਜ ਰੱਖ ਵੀ ਰੱਖੀ ਜਾਵੇ, ਜਿਵੇਂ ਕਿ ਸੁਪਰੀਮ ਕੋਰਟ ਨੇ ਪਰਮਵੀਰ ਸਿੰਘ ਸੈਣੀ ਬਨਾਮ ਬਲਜੀਤ ਸਿੰਘ ਮਾਮਲੇ ਦੇ ਵਿੱਚ ਇਸ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਦਿੱਤੇ ਸਨ। ਹਿਰਾਸਤ ਦੌਰਾਨ ਕੇਜਰੀਵਾਲ ਆਪਣੇ ਵਕੀਲ, ਜਿਹੜੇ ਦੋ ਵਕੀਲ ਨੇ ਮੁਹੰਮਦ ਇਰਸ਼ਦ ਤੇ ਵਿਵੇਕ ਜੈਨ, ਉਹਨਾਂ ਨਾਲ ਰੋਜ਼ਾਨਾ ਅੱਧੇ ਘੰਟੇ ਦੀ ਮੁਲਾਕਾਤ ਕਰ ਸਕਦੇ ਹੈ। ਸ਼ਾਮ ਨੂੰ ਛੇ ਤੋਂ ਸੱਤ ਵਜੇ ਤੱਕ ਵਕੀਲਾਂ ਤੇ ਪਰਿਵਾਰਕ ਮੈਂਬਰਾਂ ਨੂੰ ਮਿਲ ਸਕਦੇ ਨੇ ਔਰ ਸੀਸੀਟੀਵੀ ਦੇ ਵਿੱਚ ਰਿਕਾਰਡ ਹੋਏਗੀ ਪੂਰੀ ਪੁੱਛਗਿੱਛ ਔਰ ਇਹਦੀ ਫੁਟੇਜ ਵੀ ਸੇਵ ਕੀਤੀ ਜਾਏਗੀ। ਸੀਆਰਪੀਸੀ ਦੀ ਧਾਰਾ ਇਕਤਾਲੀ ਡੀ ਦੇ ਨਿਯਮਾਂ ਦੇ ਤਹਿਤ ਇਹ ਮਨਜ਼ੂਰੀ ਲਈ ਜਿਹੜਾ ਸਮਾਂ ਹੈ, ਉਹ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਰੱਖਿਆ ਗਿਆ ਹੈ ਔਰ ਆਮ ਆਦਮੀ ਪਾਰਟੀ ਦੇ ਮੁਖੀ ਇਸੇ ਦੌਰਾਨ ਅੱਧਾ ਘੰਟਾ ਆਪਣੀ ਪਤਨੀ ਸੁਨੀਤਾ ਕੇਜਰੀਵਾਲ ਤੇ ਪਰਿਵਾਰ ਦੇ ਮੈਂਬਰਾਂ ਨਾਲ ਤੇ ਆਪਣੇ ਜਿਹੜੇ ਪੀ ਪੀਏ ਹੈ ਵੈਭਵ ਕੁਮਾਰ, ਉਹਦੇ ਨਾਲ ਮੁਲਾਕਾਤ ਕਰ ਸਕਦੇ ਨੇ। ਇਸ ਤਰ੍ਹਾਂ ਦੀ ਪਰਮਿਸ਼ਨ ਮਿਲੀ ਹੈ। ਔਰ ਕੇਜਰੀਵਾਲ ਨੇ ਇੱਕ ਬੇਨਤੀ ਕੀਤੀ ਕਿ ਅਦਾਲਤ ਨੇ ਉਹਨਾਂ ਨੂੰ ਇਸੇ ਸੰਬੰਧੀ ਸਿਹਤ ਸੰਬੰਧੀ ਸਮੱਸਿਆਵਾਂ ਦੇ ਹਿਸਾਬ ਨਾਲ ਡਾਕਟਰ ਵੱਲੋਂ ਲਿਖੀਆਂ ਗਈਆਂ ਜਿਹੜੀਆਂ ਜ਼ਰੂਰੀ ਦਵਾਈਆਂ ਨੇ, ਉਹਦਾ ਸਪੈਸ਼ਲ ਡਾਈਟ, ਘਰ ਦਾ ਬਣਿਆ ਹੋਇਆ ਖਾਣਾ, ਉਹ ਉਪਲਬਧ ਕਰਾਉਣ ਦੇ ਜਾਂਚ ਜਿਹੜੇ ਆ ਹੁਕਮ ਵੀ ਹੈ ਜਾਂਚ ਏਜੰਸੀ ਨੂੰ ਦਿੱਤੇ ਨੇ। ਕੇਜਰੀਵਾਲ ਵੱਲੋਂ ਅਦਾਲਤ ਵਿੱਚ ਆਖਿਆ ਗਿਆ ਸੀਗਾ ਕਿ ਉਹ ਬਲੱਡ ਸ਼ੂਗਰ ਤੇ ਇਹਦੇ ਨਾਲ ਜੁੜੀਆਂ ਕਈ ਹੋਰ ਬਿਮਾਰੀਆਂ ਤੋਂ ਗ੍ਰਸਤ ਨੇ ਔਰ ਲਿਹਾਜ਼ਾ ਅਦਾਲਤ ਨੇ ਜਾਂਚ ਏਜੰਸੀ ਨੂੰ ਹੁਕਮ ਦਿੱਤਾ ਕਿ ਕੇਜਰੀਵਾਲ ਨੂੰ ਜਿਹੜਾ ਹੈ ਡਾਕਟਰ ਦੁਆਰਾ ਦੱਸੀਆਂ ਗਈਆਂ ਜ਼ਰੂਰੀ ਦਵਾਈਆਂ ਤੇ ਇਲਾਜ ਹੈ ਜਿਹੜਾ ਉਹ ਮੁਹੱਈਆ ਕਰਾਇਆ ਜਾਵੇ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਾ ਵਰਤੀ ਜਾਵੇ। ਔਰ ਅਦਾਲਤ ਨੇ ਇਹ ਵੀ ਹੁਕਮ ਕੀਤਾ ਕਿ ਉਹ ਇਸੇ ਦੌਰਾਨ ਕੇਜਰੀਵਾਲ ਨੂੰ ਉਹਨਾਂ ਦੀ ਸਿਹਤ ਦੇ ਲਿਹਾਜ਼ ਨਾਲ ਸਪੈਸ਼ਲ ਡਾਈਟ ਵੀ ਉਪਲਬਧ ਕਰਾਏ ਤੇ ਈਡੀ ਜੇਕਰ ਅਜਿਹਾ ਕਰਨ ਦੇ ਵਿੱਚ ਕੋਈ ਸਮੱਸਿਆ ਰੱਖਦੀ ਹੈ ਜਾਂ ਈਡੀ ਕਹਿੰਦੀ ਹੈ ਵੀ ਸਾਨੂੰ ਕੋਈ ਸਮੱਸਿਆ ਆ ਰਹੀ ਹੈ, ਤਾਂ ਕੇਜਰੀਵਾਲ ਆਪਣੇ ਘਰ ਦਾ ਖਾਣਾ ਵੀ ਖਾ ਸਕਦੇ ਨੇ, ਇਹ ਆਪਸ਼ਨ ਜ਼ਰੂਰ ਹੈਗੀ ਹੈ। ਸੋ ਜਦੋਂ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਸ਼ੁੱਕਰਵਾਰ ਦੁਪਹਿਰ ਦੇ ਸਮੇਂ ਦਿੱਲੀ ਦੀ ਰਾਊਸ ਐਵਨਿਊ ਅਦਾਲਤ ਦੇ ਵਿੱਚ, ਤੇ ਅਠਾਈ ਮਾਰਚ ਤੱਕ ਉਹਨਾਂ ਨੂੰ ਰਿਮਾਂਡ ਜਿਹੜਾ ਈਡੀ ਨੂੰ ਸੌਂਪ ਦਿੱਤਾ। ਅਦਾਲਤ ਨੇ ਆਪਣੇ ਹੁਕਮਾਂ ਦੇ ਵਿੱਚ ਆਖਿਆ ਕਿ ਕੇਜਰੀਵਾਲ ਦੀ ਭੂਮਿਕਾ ਦੇ ਬਾਰੇ ਦੇ ਵਿੱਚ ਵਿਸਥਾਰ ਨਾਲ, ਡੂੰਘਾਈ ਨਾਲ ਉਹਨਾਂ ਦੀ ਪੁੱਛਗਿੱਛ ਲਈ ਜਾਂਚ ਦੌਰਾਨ ਡਿਜੀਟਲ ਡਿਵਾਈਸ ਤੋਂ ਮਿਲਿਆ ਜਿਹੜਾ ਡਾਟਾ ਤੇ ਉਹਦੀ ਸਮੱਗਰੀ ਹੈ, ਉਹਦਾ ਸਮਾਨ ਉਹਨਾਂ ਨੂੰ ਚਾਹੀਦਾ ਹੈ ਤੇ ਉਹ ਅਠਾਈ ਮਾਰਚ ਤੱਕ ਉਹ ਰਿਕਵਰ ਕਰਾਉਣਾ ਹੈ। ਸੋ ਹੁਣ ਅਠਾਈ ਮਾਰਚ ਦੁਪਹਿਰ ਦੋ ਵਜੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਔਰ ਜਿਹੜਾ ਇਹਨਾਂ ਦੇ ਧਾਰਾ ਲਾਈ ਹੈ Prevention of Money Laundering Act ਕਾਨੂੰਨ ਦੇ ਤਹਿਤ ਈਡੀ ਨੂੰ ਜਿਹੜੀਆਂ ਸ਼ਕਤੀਆਂ ਮਿਲੀਆਂ, ਉਹਦੇ 'ਚ ਸੁਪਰੀਮ ਕੋਰਟ ਨੇ ਸਤਾਈ ਜੁਲਾਈ ਦੋ ਹਜ਼ਾਰ ਬਾਈ ਦੇ ਫੈਸਲੇ ਨੂੰ ਬਰਕਰਾਰ ਰੱਖਿਆ ਸੀਗਾ। ਹਾਲਾਂਕਿ ਉਸ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਇੱਕ ਰਿਵਿਊ ਪਟੀਸ਼ਨ ਵੀ ਦਾਖਲ ਕੀਤੀ। ਇਹ ਪਟੀਸ਼ਨ ਜਿਹੜੀ ਹੈ ਪੈਂਡਿੰਗ ਹੈ, ਲੇਕਿਨ ਮੌਜੂਦਾ ਸਮੇਂ Prevention of Money Laundering Act ਦੇ ਤਹਿਤ ਈਡੀ ਨੂੰ ਸਾਰੇ ਅਧਿਕਾਰ ਮਿਲੇ ਆ। ਹਾਲਾਂਕਿ ਸੁਪਰੀਮ ਕੋਰਟ ਵੱਖਰੇ ਵੱਖਰੇ ਮਾਮਲੇ ਦੇ ਵਿੱਚ ਈਡੀ ਖਿਲਾਫ ਕਈ ਵਾਰ ਸਖਤ ਟਿੱਪਣੀਆਂ ਕਰਕੇ ਉਸ ਨੂੰ ਨਸੀਹਤ ਵੀ ਦੇ ਚੁੱਕੇ ਨੇ।
ਈਡੀ ਦੀ ਗ੍ਰਿਫਤਾਰੀ ਜਿਹੜੀ ਹੈ, ਜਾਇਦਾਦ ਅਟੈਚਮੈਂਟ ਸੀਜ਼ ਕਰਨ ਦਾ ਅਧਿਕਾਰ, ਇਸੇ ਸੰਬੰਧੀ ਵੱਖ-ਵੱਖ ਧਾਰਾਵਾਂ ਲਾਈਆਂ ਗਈਆਂ, ਜ਼ਮਾਨਤ ਦੀਆਂ ਸਖਤ ਸ਼ਰਤਾਂ ਵਾਲੇ ਪ੍ਰਾਵਧਾਨ ਜਿਹੜੇ ਨੇ ਉਹ ਰੱਖੇ ਗਏ। ਯਾਨੀ ਪਹਿਲੇ ਨਜ਼ਰੇ ਇਹ ਦਿਖ ਰਿਹਾ ਕਿ ਦੋਸ਼ੀ ਨੇ ਅਪਰਾਧ ਨਹੀਂ ਕੀਤਾ। ਦੂਜਾ ਇਹ ਹੈ ਕਿ ਜ਼ਮਾਨਤ ਦੇ ਦੌਰਾਨ ਅਪਰਾਧ ਹੋਣ ਦਾ ਖਦਸ਼ਾ ਨਾ ਬਚਿਆ ਹੋਵੇ ਤਾਂ ਹੀ ਜਿਹੜੀ ਹੈ ਜ਼ਮਾਨਤ ਹੈ ਇਹ ਮਿਲ ਸਕੇਗੀ। ਦੂਜਾ, ਇਹਦੇ 'ਚ ਈਡੀ ਦੇ ਅਧਿਕਾਰੀ ਦੇ ਸਾਹਮਣੇ ਜਿਹੜੇ ਬਿਆਨ ਦਰਜ ਹੁੰਦੇ ਨੇ ਉਹ ਐਕਟ ਦੀ ਧਾਰਾ ਪੰਜਾਹ ਦੇ ਤਹਿਤ ਰਿਕਾਰਡ ਹੁੰਦੇ ਆ। ਸੁਪਰੀਮ ਕੋਰਟ ਨੇ ਆਖਿਆ ਕਿ ਈਡੀ ਅਧਿਕਾਰੀ ਪੁਲਿਸ ਅਧਿਕਾਰੀ ਨਹੀਂ ਹੈ ਔਰ ਧਾਰਾ ਪੰਜਾਹ ਦੇ ਤਹਿਤ ਦੋਸ਼ੀ ਜੋ ਬਿਆਨ ਦਿੰਦਾ ਉਸੇ ਆਧਾਰ ਦੇ ਉੱਤੇ ਅੱਗੇ ਕਾਰਵਾਈ ਹੋਏਗੀ। ਈ ਸੀ I R ਜਿਹੜੀ ਕਿ ਅੰਦਰੂਨੀ ਦਸਤਾਵੇਜ਼ ਨੇ, ਅਜਿਹੇ ਵਿੱਚ ਦੋਸ਼ੀ ਦੀ ਗ੍ਰਿਫਤਾਰੀ ਦੇ ਸਮੇਂ ਉਹਨਾਂ ਨੂੰ ਇੱਕ ਕਾਪੀ ਜਿਹੜੀ ਮੁਹੱਈਆ ਕਰਾਉਣੀ ਜ਼ਰੂਰੀ ਨਹੀਂ, ਬਲਕਿ ਗ੍ਰਿਫਤਾਰੀ ਲਈ ਆਧਾਰ ਦੱਸਣਾ ਜ਼ਰੂਰੀ ਹੈ। ਹੁਣ ਸੁਪਰੀਮ ਕੋਰਟ ਨੇ ਵੀਹ ਮਾਰਚ ਦੋ ਹਜ਼ਾਰ ਚੌਵੀ ਨੂੰ ਕਿਹਾ ਸੀ ਕਿ ਮਨੀ ਲਾਂਡਰਿੰਗ ਕੇਸ ਦੇ ਵਿੱਚ ਟਰਾਇਲ ਦੇ ਵਿੱਚ ਜੇਕਰ ਦੇਰੀ ਹੁੰਦੀ ਹੈ ਤਾਂ ਜ਼ਮਾਨਤ ਦਿੱਤੇ ਜਾਣ ਤੇ ਕੋਈ ਰੋਕ ਨਹੀਂ। ਸੋ Supreme Court Prevention of Money Laundering Act ਦੇ ਉੱਤੇ ਸਖਤ ਰਿਹਾ। ਚਾਰ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਸੇ ਤਰ੍ਹਾਂ ਸੁਪਰੀਮ ਕੋਰਟ ਨੇ ਆਖਿਆ ਸੀ ਕਿ ਈਡੀ ਦੇ ਸਮਨਾਂ ਦੇ ਬਾਵਜੂਦ ਦੋਸ਼ੀ ਵੱਲੋਂ ਸਹਿਯੋਗ ਨਾ ਕਰਨਾ ਇਹ ਗ੍ਰਿਫਤਾਰੀ ਦਾ ਆਧਾਰ ਹੈ ਜਿਹੜਾ ਨਹੀਂ ਹੋ ਸਕਦਾ। ਸੋ Prevention of Money Laundering Act E D ਵੱਲੋਂ ਇਹ ਕਾਨੂੰਨ ਲਾਇਆ ਗਿਆ ਔਰ ਇਹਦੇ ਸੰਬੰਧੀ ਉਹਨਾਂ ਨੂੰ ਨਿਸ਼ਾਨੇ ਤੇ ਲਿਆ ਗਿਆ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰੀ ਦੌਰਾਨ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਉਹਦੇ 'ਚ ਉਹਨਾਂ ਦਾ ਮੈਡੀਕਲ ਔਰ ਜਦੋਂ ਵੀ ਪੁੱਛਗਿੱਛ ਕਰਨੀ ਆ ਸੀਸੀਟੀਵੀ ਕੈਮਰੇ ਲੱਗੇ ਹੋਣੇ ਚਾਹੀਦੇ ਨੇ। ਅੱਧਾ ਘੰਟਾ ਉਹ ਆਪਣੇ ਵਕੀਲ ਨਾਲ ਮਿਲ ਸਕਦੇ ਆ, ਅੱਧਾ ਘੰਟਾ ਆਪਣੇ ਪਰਿਵਾਰ ਨਾਲ ਮਿਲ ਸਕਦੇ ਆ। ਤੇ ਦੂਜੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ I N D I ਦੇ ਵਿੱਚ ਜਿਹੜੀਆਂ ਸਾਰੀਆਂ ਧਿਰਾਂ ਸ਼ਾਮਲ ਨੇ ਉਹ ਰਾਮਲੀਲਾ ਮੈਦਾਨ ਦੇ ਵਿੱਚ ਇਕੱਤੀ ਮਾਰਚ ਨੂੰ ਇੱਕ ਮਹਾ ਰੈਲੀ ਕਰ ਰਹੇ ਨੇ। ਔਰ ਦਿੱਲੀ ਸਰਕਾਰ ਦੇ ਮੰਤਰੀ ਜਿਹੜੇ ਗੋਪਾਲ ਰਾਏ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਕਥਿਤ ਸ਼ਰਾਬ ਘੁਟਾਲੇ ਦੇ ਜਿਹੜੇ ਦੋਸ਼ ਦੇ ਵਿੱਚ ਸ਼ਰਾਬ ਦੇ ਕਾਰੋਬਾਰੀ ਸ਼ਰਤ ਚੰਦਰ ਰੈਡੀ ਤੋਂ ਜਿਹੜੇ ਚੋਣ ਬੌਂਡ ਦੇ ਜ਼ਰੀਏ ਸੱਠ ਕਰੋੜ ਰੁਪਏ ਲੈਣ ਦੇ ਮੁੱਦੇ ਦੇ ਉੱਤੇ ਬੀਜੇਪੀ ਨੂੰ ਜਿਹੜਾ ਸਵਾਲ ਕੀਤਾ ਹੈ ਤੇ ਸੌਰਵ ਭਾਰਦਵਾਜ ਨੇ ਪੁੱਛਿਆ ਕਿ ਬੀਜੇਪੀ ਦੱਸੇ ਕਿ ਦੋਸ਼ੀ ਰੈਡੀ ਨੂੰ ਉਹ ਕਿਵੇਂ ਜਾਣਦੇ ਨੇ। ਹਾਲਾਂਕਿ ਦਿੱਲੀ ਸਰਕਾਰ ਦੇ ਜਿਹੜੇ ਮੰਤਰੀ ਗੋਪਾਲ ਰਾਏ ਨੇ ਉਹਨਾਂ ਨੇ ਕਿਹਾ ਕਿ ਰਾਮਲੀਲਾ ਮੈਦਾਨ ਨੇ ਅਰਵਿੰਦ ਕੇਜਰੀਵਾਲ ਨੂੰ ਪੈਦਾ ਕੀਤਾ ਸੀ ਤੇ ਇਕੱਤੀ ਮਾਰਚ ਨੂੰ ਹੀ ਰਾਮਲੀਲਾ ਮੈਦਾਨ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵਿਚਾਰਾਂ ਦੇ ਨਾਲ I N D I A ਇਸ ਕਥਿਤ ਤੌਰ ਦੇ ਉੱਤੇ ਤਾਨਾਸ਼ਾਹ ਸਰਕਾਰ ਨੂੰ ਖਤਮ ਕਰਨ ਦੀ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕਰਨ ਜਾ ਰਿਹਾ ਹੈ। ਜਿਸ ਕੇਸ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੇ ਆਖਿਆ ਕਿ ਅੱਜ ਤੱਕ ਕੋਈ ਮਨੀ ਟ੍ਰੇਲ ਸੀਬੀਆਈ ਜਾਂ ਈਡੀ ਦਿਖਾ ਨਹੀਂ ਸਕੀ। ਚੋਣਾਂ ਤੋਂ ਠੀਕ ਪਹਿਲਾਂ ਉਹਨਾਂ ਨੇ ਆਖਿਆ ਕਿ ਕਾਂਗਰਸ ਦੇ ਖਾਤੇ ਸੀਜ਼ ਕਰ ਦਿੱਤੇ ਗਏ। ਇਸ ਦਾ ਜਵਾਬ ਦਿੰਦਿਆਂ ਕੇਂਦਰੀ ਮੰਤਰੀ ਜਿਹੜੇ ਅਨੁਰਾਗ ਠਾਕੁਰ ਹੈ, ਉਹਨਾਂ ਨੇ ਆਖਿਆ ਕਿ ਅਰਵਿੰਦ ਕੇਜਰੀਵਾਲ ਦਾ ਜਿਹੜਾ ਅਸਲੀ ਚਿਹਰਾ ਹੈ ਚਿਹਰਾ ਉਹਨਾਂ ਦਾ ਭ੍ਰਿਸ਼ਟ ਸੋਚ ਅੱਜ ਜਿਹੜੀ ਹੈ ਉਹ ਦਿਖਾਈ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੇ ਆਖਿਆ ਕਿ ਉਹਨਾਂ ਦੀ ਭ੍ਰਿਸ਼ਟ ਸੋਚ ਅੱਜ ਦਿਖ ਗਈ ਹੈ ਔਰ ਦਿੱਲੀ ਦੀ ਜਨਤਾ ਜਿਹੜੀ ਅੱਜ ਉਹ ਠੱਗੀ ਹੋਈ ਮਹਿਸੂਸ ਕਰਦੀ ਹੈ ਤੇ ਠੱਗੀ ਕਰਨ ਵਾਲੇ ਉਹਨਾਂ ਨੇ ਕਿਹਾ ਕਿ ਇਹ ਜੇਲ੍ਹ ਦੇ ਵਿੱਚ ਜਾਣਗੇ। ਸੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਮਾਮਲੇ ਦੇ ਵਿੱਚ ਸੱਤਾਧਾਰੀ ਜਿਹੜੀ ਆਮ ਆਦਮੀ ਪਾਰਟੀ ਤੇ ਵਿਰੋਧੀ ਧਿਰ ਭਾਰਤੀ ਜਨਤਾ ਪਾਰਟੀ ਅੱਜ ਸੜਕਾਂ ਦੇ ਉੱਤੇ ਆਪਣਾ ਆਪੋ ਆਪਣਾ ਜ਼ੋਰ ਅਜਮਾਈ ਕਰੇਗੀ। ਜਿੱਥੇ ਆਮ ਆਦਮੀ ਪਾਰਟੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਿਵਾਸ ਨੂੰ ਘੇਰਨ ਦਾ ਯਤਨ ਕਰ ਰਹੀ ਹੈ, ਉੱਥੇ ਬੀਜੇਪੀ ਅਰਵਿੰਦ ਕੇਜਰੀਵਾਲ ਦੇ ਅਸਤੀਫੇ ਨੂੰ ਦੀ ਮੰਗ ਨੂੰ ਲੈ ਕੇ ਵੀ ਅੱਜ ਮਾਰਚ ਕੱਢੇਗੀ। ਔਰ ਆਮ ਆਦਮੀ ਪਾਰਟੀ ਦੇ ਨੇਤਾ ਤੇ ਪਾਰਟੀ ਦੇ ਵਰਕਰਾਂ ਨੇ ਪਾਰਟੀ ਦੇ ਮੁਖੀ ਪ੍ਰਤੀ ਇਕਜੁੱਟਤਾ ਪ੍ਰਗਟਾਉਣ ਦੇ ਲਈ ਕੱਲ੍ਹ ਸੋਸ਼ਲ ਮੀਡੀਆ ਪ੍ਰੋਫਾਈਲ ਦੇ ਉੱਤੇ ਡਿਸਪਲੇ ਬਦਲ ਕੇ ਉਹਨਾਂ ਨੇ ਕੇਜਰੀਵਾਲ ਦੀ ਸਲਾਖਾਂ ਦੇ ਪਿੱਛੇ ਵਾਲੀ ਫੋਟੋ ਤਸਵੀਰ ਲਾਈ ਤੇ ਉੱਧਰ ਰਾਸ਼ਟਰ ਦੇਸ਼ ਦੀ ਰਾਜਧਾਨੀ ਦੇ ਵਿੱਚ ਪੁਤਲੇ ਸਾੜੇ ਜਾ ਰਹੇ ਨੇ, ਕੈਂਡਲ ਮਾਰਚ ਤੇ ਇਸ ਤਰ੍ਹਾਂ ਦਾ ਜਿਹੜਾ ਪਾਰਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਅਰਵਿੰਦ ਕੇਜਰੀਵਾਲ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼ਰਾਬ ਦੇ ਮਾਮਲੇ ਦੇ ਵਿੱਚ ਈਡੀ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰੀ ਦੇ ਖਿਲਾਫ ਅੱਜ ਜ਼ਬਰਦਸਤ ਜਿਹੜਾ ਵਿਰੋਧ ਪ੍ਰਦਰਸ਼ਨ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਹੈ। ਔਰ ਭਾਰਤੀ ਜਨਤਾ ਪਾਰਟੀ ਨੇ ਵੀ ਅੱਜ ਰਾਸ਼ਟਰੀ ਰਾਜਧਾਨੀ ਦੇ ਵਿੱਚ ਇੱਕ ਵੱਡਾ ਮਾਰਚ ਦੀ ਯੋਜਨਾ ਕੀਤੀ ਹੈ, ਜਿਹਦੇ 'ਚ ਦਿੱਲੀ ਦੇ ਮੁਖੀ ਬੀਜੇਪੀ ਦੇ ਮੁਖੀ ਵਰਿੰਦਰ ਸਚਦੇਵਾ ਔਰ ਇਹ ਵਿਰੋਧ ਮਾਰਚ ਜਿਹੜਾ ਫਿਰੋਜ਼ ਸ਼ਾਹ ਕੋਟਲਾ ਸਟੇਡੀਅਮ ਤੋਂ ਸ਼ੁਰੂ ਹੋ ਕੇ ਦਿੱਲੀ ਸਕੱਤਰੇਤ ਤੱਕ ਜਾਏਗਾ। ਔਰ ਵਿਰੋਧ ਦੇ ਮੱਦੇਨਜ਼ਰ ਪੁਲਿਸ ਨੇ ਕਾਫੀ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ, ਟ੍ਰੈਫਿਕ ਦੇ ਸੰਬੰਧੀ ਵੀ ਕਿਹਾ ਹੈ ਔਰ ਆਵਾਜਾਈ ਪ੍ਰਭਾਵਿਤ ਵੀ ਹੋਏਗੀ। ਔਰ ਦਿੱਲੀ ਪੁਲਿਸ ਦੇ ਅਧਿਕਾਰੀ ਕਹਿੰਦੇ ਆ ਕਿ ਪੁਖਤਾ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਕਾਨੂੰਨ ਅਤੇ ਵਿਵਸਥਾ ਬਣਾਈ ਰੱਖਣ ਲਈ ਕਈ ਪੱਧਰ ਦੀ ਸੁਰੱਖਿਆ ਵਿਵਸਥਾ ਕੀਤੀ ਗਈ ਹੈ। ਪ੍ਰਧਾਨ ਮੰਤਰੀ ਦੇ ਨਿਵਾਸ ਦੇ ਆਸ-ਪਾਸ ਧਾਰਾ ਇੱਕ ਸੌ ਚੁਤਾਲੀ ਲਾ ਦਿੱਤੀ ਗਈ ਹੈ, ਕਿਸੇ ਨੂੰ ਵੀ ਉੱਥੇ ਪ੍ਰਦਰਸ਼ਨ ਕਰਨ ਦੀ ਆਗਿਆ ਨਹੀਂ। ਤੇ ਦਿੱਲੀ ਪੁਲਿਸ ਨੇ, ਟ੍ਰੈਫਿਕ ਪੁਲਿਸ ਨੇ ਜਿਹੜੇ ਡਾਈਵਰਜ਼ਨ ਸੜਕਾਂ ਦੇ ਮੱਦੇਨਜ਼ਰ ਸੁਚਾਰੂ ਆਵਾਜਾਈ ਲਈ ਸੱਤ ਮਾਰਗ ਹੈ ਜਿਹੜੇ ਉਹ ਆਇਡੈਂਟੀਫਾਈ ਕੀਤੇ ਨੇ, ਜਿੱਥੇ ਡਿਵਾਈਡਰ ਲਾਏ ਗਏ ਨੇ। ਔਰ ਅੱਜ ਕਾਫੀ ਜਿਹੜੇ ਰੋਡ ਨੇ ਉਹ ਬੰਦ ਰਹਿਣਗੇ ਔਰ ਕਈਆਂ ਦੇ ਉੱਤੇ ਰਸਤੇ ਬਦਲਵੇਂ ਸਾਨੂੰ ਜਾਣਾ ਪਏਗਾ ਔਰ ਇਹਦੇ ਨਾਲ ਆਮ ਲੋਕਾਂ ਨੂੰ ਦਿੱਕਤ ਨਾ ਆਵੇ, ਇਹਦੇ ਲਈ ਟ੍ਰੈਫਿਕ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ। ਸੋ ਈਡੀ ਨੇ ਹੁਣ ਰੱਦ ਕੀਤੀ ਹੋਈ ਆਬਕਾਰੀ ਨੀਤੀ ਨਾਲ ਜੁੜੇ ਪੈਸੇ ਦੇ ਲੈਣ ਦੇਣ ਦੇ ਮਾਮਲੇ ਦੇ ਵਿੱਚ ਇੱਕੀ ਮਾਰਚ ਨੂੰ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਸੀ ਔਰ ਉਹ ਆਪਣੇ ਵੀਰਵਾਰ ਤੱਕ ਈਡੀ ਦੀ ਹਿਰਾਸਤ ਦੇ ਵਿੱਚ ਰਹਿਣਗੇ। ਔਰ ਕੇਂਦਰੀ ਏਜੰਸੀ ਨੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਉੱਤੇ ਸ਼ਰਾਬ ਦੇ ਵਪਾਰੀਆਂ ਨੂੰ ਲਾਭ ਦੇਣ ਦੇ ਲਈ ਉਹਨਾਂ ਤੋਂ ਰਿਸ਼ਵਤ ਮੰਗਣ ਦਾ ਦੋਸ਼ ਲਾਇਆ ਔਰ ਈਡੀ ਨੇ ਕੇਜਰੀਵਾਲ ਦੇ ਉੱਤੇ ਤੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਤੇ ਹੋਰ ਵਿਅਕਤੀਆਂ ਦੇ ਨਾਲ ਮਿਲ ਕੇ ਰੱਦ ਕੀਤੀ ਜਾ ਚੁੱਕੀ ਜਿਹੜੀ ਹੈ ਸਰਗਨਾ ਤੇ ਮੁੱਖ ਸਾਜ਼ਿਸ਼ਕਰਤਾ ਹੋਣ ਦਾ ਦੋਸ਼ ਵੀ ਜਿਹੜਾ ਲਾਇਆ ਹੈ। ਸੋ ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿੱਥੇ ਆਪਣੇ ਪਰਿਵਾਰ ਨੂੰ ਅੱਧਾ ਘੰਟਾ ਮਿਲ ਸਕਣਗੇ, ਵਕੀਲ ਨੂੰ ਮਿਲ ਸਕਣਗੇ, ਉੱਥੇ ਆਮ ਆਦਮੀ ਪਾਰਟੀ ਵੱਲੋਂ ਇੱਕ ਵੱਖਰਾ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਹੈ। ਵਿਰੋਧ ਪ੍ਰਦਰਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਦੇ ਨਿਵਾਸ ਦਾ ਵਿਰੋਧ ਕਰਨਾ ਹੈ। ਉਧਰੋਂ ਇੱਕ ਸੌ ਚੁਤਾਲੀ ਧਾਰਾ ਰੇਸ ਕੋਰਸ ਰੋਡ ਤੇ ਲਾ ਦਿੱਤੀ ਗਈ ਹੈ ਤੇ ਬੀਜੇਪੀ ਵੀ ਇੱਕ ਵੱਡਾ ਜਿਹੜਾ ਮੇਗਾ ਮਾਰਚ ਕਰਨ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਖਿਲਾਫ। ਹੁਣ ਦੇਖਣਾ ਹੋਏਗਾ ਕਿ ਇਕੱਤੀ ਮਾਰਚ ਨੂੰ ਜੋ I N D I ਵੱਲੋਂ ਰਾਮਲੀਲਾ ਮੈਦਾਨ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਉਹਦੀਆਂ ਤਿਆਰੀਆਂ ਕਿਸ ਤਰ੍ਹਾਂ ਚੱਲਣਗੀਆਂ ਤੇ ਆਉਣ ਵਾਲੇ ਵੀਰਵਾਰ ਤੱਕ ਅਠਾਈ ਮਾਰਚ ਤੱਕ ਈਡੀ ਦੀ ਹਿਰਾਸਤ ਵਿੱਚ ਰਹਿਣਗੇ ਦਿੱਲੀ ਦੇ ਮੁੱਖ ਮੰਤਰੀ ਸ਼ਰਾਬ ਘੁਟਾਲੇ ਦੇ ਮਾਮਲੇ ਵਿੱਚ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।